ਸੋ ਗੁਰਮੁਖ ਪਿਆਰਿਓ, ਅੱਜ ਬਣਿਆ ਸਾਗ, ਸਾਗ ਦੇ ਨਾਲ ਮੂਲੀਆਂ ਦਾ ਸਲਾਦ। ਛਕਣ ਲੱਗਿਆ ਪ੍ਰਸ਼ਾਦਾ। ਸਰਬੱਤਾ ਵੀ ਬਹਿ ਗਿਆ ਹਨਾ।
ਸਰਬੱਤ ਚੂਰੀ ਖਾ ਲਓ।
ਸਰਬੱਤੇ ਚੂਰੀ ਖਾਣੀ ਹੈ ਤੂੰ? ਉਹ ਮੰਮੀ ਚੂਰੀ ਕੁੱਟ ਰਹੀ ਹੈ ਸਰਬੱਤੇ ਵਾਸਤੇ। ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਨਿਊ ਵਲੌਗ ਵਿੱਚ। ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਅੱਜ ਦੇ ਵਲੌਗ ਵਿੱਚ ਸਵਾਗਤ ਹੈ ਤੁਹਾਡਾ। ਤੇ ਅੱਜ ਹੈ ਬਾਈ ਦਸੰਬਰ। ਸੋ ਗੁਰਮੁਖ ਪਿਆਰਿਓ, ਅੱਜ ਸਰਬੱਤਾ ਜਾ ਰਿਹਾ ਸਕੂਲ। ਸਰਬੱਤ ਕੇ ਸਕੂਲ ਆਪਣੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਮਨਾ ਰਹੇ ਹੋ। ਉਹਨਾਂ ਨੇ ਡਰੈਸ ਸਵਾਈ ਹੈ ਸਰਬੱਤੇ ਦੀ, ਸਪੈਸ਼ਲ ਸੂਟ ਸਵਾਇਆ। ਦੇਖੋ, ਰਾਤ ਜੁੱਤੀ ਲਿਆਂਦੀ ਆ, ਦੇਖੋ ਪਾ ਲਈ ਜੁੱਤੀ ਸਰਬੱਤ ਨੇ।
ਰਾਤ ਜੁੱਤੀ ਲਿਆਂਦੀ।
ਤੇ ਹੁਣ ਦੇਖੋ ਆਹ ਸੂਟ ਸਵਾਇਆ। ਪਰ ਪਿੱਛੇ ਨੂੰ ਬੱਤੇ, ਪਿੱਛੇ ਨੂੰ, ਕੈਮਰੇ 'ਚ ਪੂਰਾ ਨਹੀਂ ਆ ਰਿਹਾ ਤੂੰ। ਹਾਂ, ਆ ਦੇਖੋ।
ਫਾਈਨਲ।
ਅਰੇ ਆਹ ਟੋਪੀ ਲੈ ਲੈ ਸਿਰ ਤੇ, ਟੋਪੀ ਲੈ ਲਾ, ਠੰਡ ਬਹੁਤ ਹੈ। ਹਾਂ, ਇਧਰ ਸਮਰ ਵੀ ਤਿਆਰ ਹੋ ਗਿਆ, ਇਹ ਚੱਲੇ ਸਕੂਲ। ਦਸ ਅੱਜ ਜਾ ਰਿਹਾ, ਦੋ ਤਿੰਨ ਥਾਵਾਂ ਤੇ ਜਾਣਾ। ਗੰਗਾ ਨਗਰ ਇੱਕ ਪਿੰਡ ਜਾ ਕੇ ਆਉਣਾ, ਉੱਥੇ ਵੀ ਜਾ ਕੇ ਆਉਣਾ, ਗੰਗਾ ਨਗਰ ਵੀ ਜਾ ਕੇ ਆਉਣਾ। ਅੱਜ ਚੱਲਦੇ ਹਾਂ ਉਧਰ ਨੂੰ। ਅੱਜ ਦੀਵਾਨ ਹੈ ਨਹੀਂ, ਅੱਜ ਘਰੇ ਹੀ ਆ। ਸੋ ਅੱਜ ਆਪਾਂ ਇਹ ਕੰਮ ਕਰਨੇ। ਚਲੋ ਸਕੂਲ ਜਾਓ ਤੁਸੀਂ। ਪਿਆਰਿਓ, ਜਾ ਰਹੇ ਹਾਂ ਗੰਗਾ ਨਗਰ, ਇੱਕ ਦੋ ਕੰਮ ਹੈ, ਇੱਕ ਥਾਂ ਤਾਂ ਜਾ ਕੇ ਆਉਣਾ। ਤੁਰ ਪਏ ਹੁਣ ਗੰਗਾ ਨਗਰ ਨੂੰ। ਤੇ ਥੋੜਾ ਜਿਹਾ ਗੱਡੀ ਦਾ ਵੀ ਅੱਗੋਂ ਕੰਮ ਕਰਾਉਣਾ ਥੋੜਾ ਜਿਹਾ, ਦਿਖਾਉਂਦੇ ਹਾਂ ਤੁਹਾਨੂੰ ਕੀ ਕੁਝ ਕਰਾਉਂਦੇ ਅੱਜ। ਲਓ ਜੀ ਗੁਰਮੁਖ ਪਿਆਰਿਓ, ਗੰਗਾ ਨਗਰ ਆਏ ਆ ਮੈਂ ਤੇ ਨਿੱਕਾ। ਨਿੱਕਾ ਸਿੰਘ ਆ ਗਿਆ ਸੀ ਰਾਹ 'ਚ, ਚੜਾ ਲਿਆ ਮੈਂ ਨਿੱਕੇ ਨੂੰ ਨਾਲ। ਤੇ ਹੁਣ ਜਾ ਆਏ ਆ ਅਸੀਂ ਕੋਠਾ ਪੱਕੀ, ਉੱਥੇ ਕਿਸੇ ਦੇ ਘਰੇ ਜਾਣਾ ਸੀ, ਦਸ ਮਿੰਟ ਜਾ ਆਏ ਆ। ਹੁਣ ਗੰਗਾ ਨਗਰ ਖੜੇ ਆ, ਕੁਝ ਖਾਣ ਪੀਣ ਲੱਗੇ ਆ, ਭੁੱਖ ਲੱਗੀ ਸੀ। ਥੋੜਾ ਜਿਹਾ ਗੱਡੀ ਦਾ ਕੰਮ ਕਰਾਉਣਾ ਸੀ, ਉਹ ਗੱਲ ਨਹੀਂ ਬਣੀ, ਟਾਈਮ ਥੋੜਾ ਅੱਜ। ਸੋ ਹੁਣ ਛੱਕ ਕੇ ਫਿਰ ਚੱਲਦੇ ਆ ਘਰਾਂ ਨੂੰ ਵਾਪਸ। ਹਾਂ ਵੀ ਨਿੱਕਾ ਸਿੰਘ, ਹੋਰ ਕੀ ਕਰਨਾ?
ਬਾਬਾ ਜੀ ਬਸ ਕੁਛ ਨਹੀਂ, ਬਸ ਛੱਕ ਕੇ ਕੋਲ ਚ ਆਪਾਂ ਚੱਲਦੇ ਵਾਹਿਗੁਰੂ ਘਰਾਂ ਨੂੰ ਜੀ। ਠੀਕ ਹੈ, ਚੱਲੇ ਪੈਂਦੇ ਆ ਜੀ ਵਾਹਿਗੁਰੂ।
ਚਲੋ ਠੀਕ ਹੈ, ਇੱਥੇ ਖੜੇ ਹਾਂ ਹੁਣ ਮਾਰਕੀਟ 'ਚ। ਚਲੋ ਚੱਲਦੇ ਹਾਂ ਬਾਅਦ 'ਚ ਘਰੇ ਹੁਣ ਬਸ। ਸਰਬੱਤਾ ਕੀ ਕਹਿ ਰਿਹਾ? ਸਰਬੱਤੇ ਰੋ ਰਿਹਾ ਸੀ? ਰੋਂਦਾ ਕਦੋਂ ਸੀਗਾ? ਰੋਟੀ ਖਾਣੀ ਹੈ? ਸੋ ਗੁਰਮੁਖ ਪਿਆਰਿਓ, ਆ ਗਏ ਸੀ ਗੰਗਾ ਨਗਰੋਂ ਵਾਪਸ, ਸ਼ਾਮਾਂ ਹੋ ਗਈਆਂ, ਗੁਰਦੁਆਰਾ ਸਾਹਿਬ ਜਾ ਆਏ ਆ। ਸਰਬੱਤਾ ਕਹਿੰਦਾ ਵੀ ਰੋਟੀ ਨਹੀਂ ਦਿੰਦੀ ਮੰਮਾ। ਰੋਟੀ ਕਿਉਂ ਨਹੀਂ ਦਿੰਦੀ ਪਤਾ? ਰੋਟੀ ਕਿਉਂ ਨਹੀਂ ਦਿੰਦੀ? ਹੁਣ ਛਕਣ ਲੱਗਿਆ ਪ੍ਰਸ਼ਾਦਾ। ਸਮਰ ਲਿਆ ਮੂਲੀਆਂ, ਪ੍ਰਸ਼ਾਦਾ ਆ ਗਿਆ ਜੀ। ਸੋ ਗੁਰਮੁਖ ਪਿਆਰਿਓ, ਅੱਜ ਬਣਿਆ ਸਾਗ, ਸਾਗ ਦੇ ਨਾਲ ਮੂਲੀਆਂ ਦਾ ਸਲਾਦ। ਛਕਣ ਲੱਗਿਆ ਪ੍ਰਸ਼ਾਦਾ। ਸਰਬੱਤਾ ਵੀ ਬਹਿ ਗਿਆ ਹਨਾ।
ਸਰਬੱਤ ਚੂਰੀ ਖਾ ਲਓ।
ਸਰਬੱਤੇ ਚੂਰੀ ਖਾਣੀ ਹੈ ਤੂੰ? ਉਹ ਮੰਮੀ ਚੂਰੀ ਕੁੱਟ ਰਹੀ ਹੈ ਸਰਬੱਤੇ ਵਾਸਤੇ। ਮੰਮੀ ਕਿਹੜੀ ਚੂਰੀ ਹੈ?
ਖੰਡ ਖੰਡ ਘਿਓ।
ਦਿਖਾਈ ਉਰੇ ਮੰਮੀ ਚੂਰੀ, ਮੈਨੂੰ ਵੀ ਦੇ ਥੋੜੀ ਜੀ। ਆਹ ਦੇਖੋ ਜੀ ਚੂਰੀ, ਇਹ ਇੰਨੀ
ਖੰਡ ਕੋ।
ਖੰਡ ਦੀ ਚੂਰੀ ਖਾਊਗਾ ਸਰਬੱਤਾ।
ਸਵਾਦ ਹੈ, ਬਹੁਤ ਸਵਾਦ ਹੋਤਾ।
ਜਿੱਦੇ ਦੀ ਫੇਵਰੇਟ ਸਬਜ਼ੀ ਨਾ ਬਣੇ ਉਹਦੇ ਨੇ ਖਾਂਦੀ।
ਲਓ ਜੀ, ਮਿਰਚ ਆ ਗਈ ਹੈ।
ਉਹਨੂੰ ਗਾਜਰ ਦਾ ਅਚਾਰ ਪਿਆ ਮੇਰਾ ਲੈ ਲਓ।
ਹੂੰ, ਆ ਰਿਹਾ।
ਗਾਜਰ ਦਾ ਅਚਾਰ ਖਾਣਾ?
ਆ ਗਾਜਰਾਂ ਦਾ ਅਚਾਰ ਆਪਣਾ।
ਸਰਬੱਤਾ ਸਾਗ ਨਾਲ ਨਹੀਂ ਖਾਂਦਾ?
ਆਹ ਦੇਖੋ ਗਾਜਰ ਦਾ ਅਚਾਰ।
ਗਾਜਰ ਦਾ ਅਚਾਰ।
ਨਿੱਕਾ ਨਿੱਕਾ।
ਮੈਨੂੰ ਤਾਂ ਲੱਗਦਾ ਹੈ ਉਹ ਹੈ ਗਾਜਰ।
ਗਾਜਰਾਂ ਹੀ ਆ ਪੁੱਤ, ਅਸੀਂ ਗਾਜਰ ਦਾ ਅਚਾਰ ਹੀ ਕਹੀਏ ਨੇ।
ਨਹੀਂ, ਇਹ ਮੈਨੂੰ ਲੱਗਦਾ ਪਪੀਤਾ।
ਪਪੀਤਾ ਹੈ।
ਆ ਪਪੀਤਾ ਕਿਹੜੇ ਪਾਸੋਂ?
ਸਰਬੱਤਾ ਕਹਿੰਦਾ ਪਪੀਤਾ।
ਇਹਨੂੰ ਸੁਪਨੇ ਆਉਂਦੇ।
ਅਹ ਬਾਬਾ ਅਜੀਤ ਸਿੰਘ ਹੁੰਦਾ ਹੈ ਕਿ?
ਹਾਂ, ਚਾਰ ਸਾਹਿਬਜ਼ਾਦੇ, ਚਾਰ ਸਾਹਿਬਜ਼ਾਦੇ ਤੋਂ ਸਭ ਨਾਲੋਂ ਵੱਡੇ ਸਾਹਿਬਜ਼ਾਦੇ ਸੀਗੇ ਬਾਬਾ ਅਜੀਤ ਸਿੰਘ ਜੀ, ਛੋਟੇ ਬਾਬਾ ਜੁਝਾਰ ਸਿੰਘ ਜੀ, ਉਦੋਂ ਛੋਟੇ ਬਾਬਾ ਨਹੀਂ ਪੁੱਤ, ਜੋਰਾਵਰ ਸਿੰਘ ਜੀ।
ਅਜੀਤ ਫਤਿਹ ਸਿੰਘ। ਹਾਂ, ਜੋਰਾਵਰ।
ਸਭ ਨਾਲੋਂ ਛੋਟੇ ਸੀਗੇ ਬਾਬਾ ਫਤਿਹ ਸਿੰਘ ਜੀ। ਬਾਬਾ ਜੁਝਾਰ ਸਿੰਘ, ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਚਮਕੌਰ ਦੀ ਗੜੀ ਸ਼ਹੀਦ ਹੋਏ, ਠੀਕ ਹੈ ਸਮਰ?
ਹਾਂ।
ਤੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਸਰਹੰਦ
ਨੀਹਾਂ ਵਿੱਚ ਚੜ੍ਹ
ਨੀਹਾਂ ਵਿੱਚ ਚਿਣੇ ਗਏ, ਠੀਕ ਹੈ। ਮਾਤਾ ਗੁਜਰ ਕੌਰ ਜੀ ਤੇ ਬਾਬ ਛੋਟੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ, ਬਾਬਾ ਜੋਰਾਵਰ ਸਿੰਘ ਨੂੰ ਤਿੰਨ ਦਿਨ ਠੰਡੇ ਬੁਰਜ 'ਚ ਰੱਖਿਆ ਗਿਆ ਸੀ, ਠੀਕ ਆ।
ਰੱਖਿਆ
ਦਿਨ ਚੱਲ ਰਹੇ ਉਹਨਾਂ ਦੇ ਸ਼ਹੀਦੀ ਦੇ ਅੱਡੇ ਤੇ, ਠੀਕ ਹੈ। ਇਹਨਾਂ ਦਿਨਾਂ ਵਿੱਚ ਕੋਈ ਫੰਕਸ਼ਨ ਨਹੀਂ ਉਹ ਨੱਚਣ ਟੱਪਣ ਵਾਲਾ ਕਰੀਦਾ ਹੁੰਦਾ, ਠੀਕ ਹੈ ਸਰਬੱਤ? ਨਾ ਹੀ ਕੋਈ ਉਹ ਕਰੀਦਾ ਹੁੰਦਾ, ਮਿੱਠਾ ਬਣਾਈਦਾ ਹੁੰਦਾ ਘਰ 'ਚ, ਠੀਕ ਹੈ।
ਮੈਂ ਤਾਂ ਮਿੱਠਾ ਖਾ ਵੀ ਲਿੱਤਾ।
ਕੀ?
ਚੂਰੀ।
ਚੱਲ ਕੋਈ ਨਹੀਂ, ਤੂੰ ਤਾਂ ਰੋਟੀ ਖਾਧੀ ਪੁੱਤ। ਤੇ ਹੋਰ ਕੁਝ ਪੁੱਛਣਾ? ਚਮਕੌਰ ਦੀ ਗੜੀ 'ਚ ਵੱਡੇ ਸਾਹਿਬਜ਼ਾਦੇ ਸ਼ਹੀਦ ਹੋਏ, ਛੋਟੇ ਸਾਹਿਬਜ਼ਾਦੇ ਨੀਹਾਂ ਵਿੱਚ ਚਿਣ ਕੇ ਸ਼ਹੀਦ ਕੀਤੇ ਗਏ, ਠੀਕ ਹੈ। ਹੋਰ ਕੁਝ ਪੁੱਛਣਾ?
ਨਹੀਂ।
ਸੋ ਗੁਰਮੁਖ ਪਿਆਰਿਓ, ਸ਼ਹੀਦੀ ਹਫਤਾ ਚੱਲ ਰਿਹਾ ਹੈ, ਤੋਂ ਸਵੇਰੇ ਆਸਾ ਦਵਾਰ ਸ਼ੁਰੂ ਕਰਨੀ ਹੈ। ਅੰਮ੍ਰਿਤ ਵੇਲੇ ਆਸਾ ਦਵਾਰ ਹੈ, ਪੰਜ ਤੋਂ ਸੱਤ ਲਗਾਤਾਰ ਹਫਤਾ ਚੱਲਣੀ ਹੈ ਆਸਾ ਦਵਾਰ। ਸ਼ਹੀਦੀ ਹਫਤਾ ਚੱਲ ਰਿਹਾ, ਉਹਦੇ ਬਾਬਤ ਉਹਦੇ ਵਿੱਚ ਆਏ ਸਾਲ ਹੀ ਕਰਦੇ ਸਾਰਾ ਨਗਰ ਮਿਲ ਕੇ, ਸਾਰਾ ਪਿੰਡ ਨਾਲ ਮਿਲ ਕੇ, ਸਾਰਾ ਨਗਰ ਚੋਂ ਵੀ ਸਾਰਾ ਰੰਗ ਨਗਰ ਰਲ ਕੇ ਸ਼ਹੀਦੀ ਹਫਤਾ ਮਨਾਉਂਦੇ ਆ ਸਾਰੇ। ਸ਼ਹੀਦੀ ਹਫਤੇ ਨੂੰ ਮੁੱਖ ਰੱਖਦੇ ਸਾਰੇ ਸਿੰਘਾਂ ਦੀ ਸ਼ਹੀਦੀ ਨੂੰ ਯਾਦ ਕਰਦੇ ਹੋਏ, ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ, ਬਾਬਾ ਮੋਤੀ ਰਾਮ ਜੀ ਮਹਿਰਾ, ਸਾਰਿਆਂ ਦੀ ਸ਼ਹੀਦੀ ਨੂੰ ਯਾਦ ਕਰਦੇ ਹੋਏ ਆਏ ਸਾਲ ਆਸਾ ਦਵਾਰ ਹੁੰਦੀ ਹੈ ਇੱਕ ਹਫਤਾ ਲਗਾਤਾਰ ਪੰਜ ਤੋਂ ਸੱਤ ਸਾਰੀ ਸੰਗਤ ਆਉਂਦੀ ਹੈ। ਸੋ ਸਵੇਰੇ ਵੀ ਸ਼ੁਰੂ ਹੈ ਹੁਣ। ਸਰਬੱਤ ਪੁੱਛ ਰਹੀ ਸੀ ਕੁਛ? ਹਾਂਜੀ।
ਸਵੇਰੇ ਸਾਡੇ ਸਕੂਲੇ ਦੁੱਧ ਪਿਆਣਗੇ ਉਹਨਾਂ ਦੀ ਯਾਦ ਦੇ ਵਿੱਚ।
ਬਾਬਾ ਮੋਤੀ ਰਾਮ ਜੀ ਮਹਿਰਾ ਦੀ ਯਾਦ ਵਿੱਚ ਦੁੱਧ ਪਿਆਉਣਗੇ, ਹਨਾ? ਬਾਬਾ ਮੋਤੀ ਰਾਮ ਜੀ ਨੇ ਕਿਹਨਾਂ ਨੂੰ ਦੁੱਧ ਪਿਆਇਆ ਸੀਗਾ?
ਚਾਰ
ਫਤਿਹ ਜੋ ਕੀ ਨਾਮ ਲੈਂਦੇ ਆ? ਅਮ, ਚਾਰ ਸਾਹਿਬਜ਼ਾਦੇ।
ਨਹੀਂ ਪੁੱਤ, ਦੋ ਸਾਹਿਬਜ਼ਾਦਿਆਂ ਨੂੰ, ਛੋਟੇ ਸਾਹਿਬਜ਼ਾਦਿਆਂ ਨੂੰ।
ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ।
ਹਾਂ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਨੂੰ ਦੁੱਧ ਪਿਆਇਆ ਸੀ ਬਾਬਾ ਮੋਤੀ ਰਾਮ ਜੀ ਮਹਿਰਾ ਨੇ। ਕਿੱਥੇ ਪਿਆਇਆ ਸੀ?
ਠੰਡੇ ਬੁਰਜ।
ਠੰਡੇ ਬੁਰਜ 'ਚ। ਨਾਲ ਕੌਣ ਸੀ? ਮਾਤਾ ਮਾਤਾ ਗੁਜਰ ਕੌਰ ਜੀ।
ਗੁਜਰ ਕੌਰ ਜੀ।
ਸਾਹਿਬਜ਼ਾਦਿਆਂ ਦੀ ਆ- ਆ ਉਮਰ ਕਿੰਨੀ ਸੀ, ਸਰੀਰਕ ਉਮਰ?
ਸੱਤ ਤੇ ਨੌ ਸਾਲ।
ਸੱਤ ਤੇ ਨੌ ਸਾਲ।
ਗੁਰੂ ਗੋ ਗੁਰੂ ਗੋਬਿੰਦ ਸਿੰਘ ਜੀ ਦੀ ਉਮਰ ਹੈ ਨੌ ਸਾਲ।
ਨਹੀਂ, ਉਹ ਤਾਂ ਉਦੋਂ ਸੀ ਨਾ ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਦਿੱਲੀ ਗਏ ਆ ਸੀਸ ਦੇਣ, ਉਦੋਂ ਉਹਨਾਂ ਦੀ ਉਮਰ ਸੀਗੀ ਨੌ ਸਾਲ।
ਤੇ ਤੁਸੀਂ ਇੱਕ ਵੀਡੀਓ ਦੇਖੀ ਸੀ, ਉਹ ਤਾਂ ਬੰਦਾ ਕਹੀ ਜਾਂਦਾ ਸੀ ਨੌ ਸਾਲ।
ਹਾਂ ਹਾਂ ਵੀ ਉਹ ਉਦੋਂ ਨੌ ਸਾਲ ਸੀਗੀ ਗੁਰੂ ਤੇਗ ਬਹਾਦਰ ਮਹਾਰਾਜ ਜਦੋਂ ਦਿੱਲੀ ਗਏ ਆ ਨਾ, ਉਦੋਂ ਸਾਹਿਬਜ਼ਾਦਿਆਂ ਦਾ ਜਨਮ ਨਹੀਂ ਹੋਇਆ ਸੀਗਾ। ਉਦੋਂ ਨੌ ਸਾਲ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਉਮਰ, ਠੀਕ ਹੈ।
ਹੁਣ ਕਿੰਨੀ ਆ?
ਹੁਣ ਤਾਂ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚਖੰਡ ਚਲੇ ਗਏ ਨਾ। ਤੇ ਦੂਸਰਾ ਮੈਨੂੰ ਐਂ ਦੱਸੋ ਵੀ ਸਾਹਿਬਜ਼ਾਦਿਆਂ ਨੂੰ ਕਿਹਨੇ ਫੜਵਾਇਆ ਸੀਗਾ ਸੂਬੇ 'ਚ, ਕਚਹਿਰੀ 'ਚ?
ਹੈਂ?
ਗੰਗੂ ਨੇ।
ਹੈਂ?
ਗੰਗੂ।
ਗੰਗੂ ਬਾਪੀ ਨੇ। ਹਾਂ, ਕਾਹਤੋਂ ਫੜਾਇਆ ਸੀ?
ਸਾਡੀ ਮੈਡਮ ਕਹੀ ਜਾਂਦੀ ਸੀ।
ਪੈਸਿਆਂ ਦੇ ਵਾਸਤੇ, ਪੈਸੇ ਵਾਸਤੇ, ਪੈਸਿਆਂ ਵਾਸਤੇ।
ਹਾਂ ਹਾਂ, ਕੀ ਕਹਿੰਦੀ ਸੀ ਮੈਡਮ?
ਪੈਸੇ ਬਸ ਨਹੀਂ, ਮੈਡਮ ਨਹੀਂ, ਅਹ, ਸਾਡੀ ਸਕੂਲੇ ਇੱਕ ਕੁੜੀ ਆ, ਸਾਡੀ ਕਲਾਸ ਚ ਪੜ੍ਹਦੀ ਆ, ਉਹ ਕਹਿੰਦੀ ਕਿਉਂਕਿ ਗੂਗਲ ਵਹਾਂ ਪੇ ਅਟੈਕ ਕਰ ਰਹੇ ਥੇ ਚਾਰ ਸਾਹਿਬਜ਼ਾਦਾ ਤੇ ਗੂਗਲ ਅਟੈਕ ਕਰੀ ਜਾਂਦਾ ਸੀ।
ਹਾਂ। ਹਾਂ ਹਾਂ ਹਾਂ। ਕੌਣ? ਨਹੀਂ ਨਹੀਂ, ਗੂਗਲ ਨਹੀਂ, ਮੁਗਲ, ਮੁਗਲ।
ਉਹ ਇੱਕ ਕੁੜੀ ਕਹੀ ਜਾਂਦੀ ਸੀ।
ਨਹੀਂ ਪੁੱਤ, ਮੁਗਲ ਕਿਹਾ ਹੋਊ ਉਹਨਾਂ ਨੇ, ਮੁਗਲ, ਮੁਗਲ, ਮੁਗਲ ਕ- ਕੌਣ ਹੁੰਦੇ ਸੀ ਭਲਾ? ਮੁਗਲ ਉਹ ਸੀ ਜਿਹੜੇ ਉਹ ਜ਼ੁਲਮ ਕਰਦੇ ਸੀ ਨਾ ਸਾਹਿਬਜ਼ਾਦਿਆਂ ਤੇ, ਉਹਨਾਂ ਨੂੰ ਮੁਗਲ ਕਹਿੰਦੇ ਸੀਗੇ, ਮੁਸਲਮਾਨ ਮੁਗਲ। ਮੁਸਲਮਾਨ ਮਾੜੇ ਨਹੀਂ ਹੁੰਦੇ, ਉਹ ਉਹਨਾਂ ਦੇ ਜਿਹੜਾ ਜਿਹੜੇ ਉਹ ਸੀ ਨਾ ਮੁਗਲ, ਉਹਨਾਂ ਦੀ ਸੋਚ ਮਾੜੀ ਸੀ ਕਿ ਅਸੀਂ ਬੱਚਿਆਂ ਨੂੰ ਡੁਲਾ ਲਾਂਗੇ ਜਾਂ ਬੱਚਿਆਂ ਨੂੰ ਧਰਮ ਬਦਲ ਬਦਲ ਦਾਂਗੇ ਇਹਨਾਂ ਦਾ। ਉਹ ਸੀਗੇ ਮੁਗਲ, ਉਹਨਾਂ ਨੂੰ ਕਹਿੰਦੇ ਸੀ, ਠੀਕ ਹੈ।
ਬਾਬਾ ਫਤਿਹ ਸਿੰਘ ਤੇ ਬਾਬਾ
ਧਰਮ ਬਦਲਣਾ ਕਾਹਦੇ ਵਾਸਤੇ ਸੀਗਾ?
ਹੈਂ?
ਧਰਮ ਬਦਲਣਾ ਕਾਹਦੇ ਵਾਸਤੇ ਸੀਗਾ?
ਧਰਮ ਉਹ ਕਹਿੰਦੇ ਸੀ ਵੀ ਸਾਡੇ ਧਰਮ ਚ ਆ ਜਾਓ, ਇਸਲਾਮ ਧਰਮ ਕਬੂਲ ਕਰ ਲਓ। ਉਹ ਕਹਿੰਦੇ ਸੀ ਅਸੀਂ ਆਪਦੀ ਗਿਣਤੀ ਵਧਾਉਣੀ ਹੈ ਤਾਂ।
ਪਾਪਾ ਜੀ, ਬਾਬਾ ਜੁਝਾਰ ਸਿੰਘ ਤੇ ਫਤਿਹ ਸਿੰਘ ਨੂੰ ਨਾ ਅਹ, ਕੀ ਨਾਮ ਲੈਂਦੇ ਆ, ਕੰਧ ਦੇ ਵਿੱਚ ਚਿਣਿਆ ਗਿਆ।
ਹੂੰ ਨਹੀਂ, ਬਾਬਾ ਜੁਝਾਰ ਸਿੰਘ ਨਹੀਂ ਸੀ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ।
ਹਾਂ
ਸਿੰਘ।
ਹਾਂ,
ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਚਮਕੌਰ ਦੀ ਗੜ੍ਹੀ ਉੱਥੇ ਸ਼ਹੀਦ ਹੋਏ ਸੀ।
ਚਮਕੌਰ।
ਬਾਬਾ ਅਜੀਤ ਸਿੰਘ, ਬਾਬਾ
ਕੰਧ
ਜੁਝਾਰ ਸਿੰਘ।
ਜੁਝ ਕੰਧ ਦੇ ਵਿੱਚ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਉਹਨਾਂ ਨੂੰ ਕੰਧ 'ਚ ਚਿਣਿਆ ਸੀ,
ਦੇ ਵਿੱਚ ਉਹਨਾਂ ਨੂੰ ਚਿਣਿਆ ਗਿਆ ਤੇ ਇੱਥੇ ਕਹੀ ਜਾਂਦਾ ਸੀ।
ਠੀਕ ਹੈ।
ਹਮ,
ਹਾਂ, ਕਿੱਥੇ ਚਿਣਿਆ ਸੀ?
ਕੰਧ ਦੇ ਵਿੱਚ।
ਨਹੀਂ, ਅੱਜ ਉਹ ਕਿਹੜੀ ਥਾਂ ਹੈ?
ਸਰਹੰਦ।
ਫਤਿਹਗੜ੍ਹ ਸਾਹਿਬ। ਹਾਂ, ਸਰਹੰਦ, ਸਰਹੰਦ ਵੀ ਕਹਿੰਦੇ ਆ, ਫਤਿਹਗੜ੍ਹ ਸਾਹਿਬ ਵੀ ਕਹਿੰਦੇ ਆ, ਠੀਕ ਹੈ।
ਫਤਿਹ
ਸਰਹੰਦ ਪਹਿਲਾ ਨਾਮ ਸੀ, ਬਾਅਦ ਚ ਬਾਬਾ ਫਤਿਹ ਸਿੰਘ ਜੀ ਦੇ ਨਾਮ ਤੇ ਉਹ ਸ਼ਹਿਰ ਦਾ ਨਾਮ ਪੈ ਗਿਆ ਫਤਿਹਗੜ੍ਹ ਸਾਹਿਬ, ਠੀਕ ਹੈ।
ਫਤਿਹਗੜ੍ਹ ਸਾਹਿਬ।
ਉੱਥੇ ਨਾਲ ਹੀ ਗੁਰਦੁਆਰਾ ਸਾਹਿਬ ਹੈ ਬਾਬਾ ਮੋਤੀ ਰਾਮ ਜੀ ਦਾ। ਦੇਖਿਆ ਨਾ ਤੁਸੀਂ, ਦਰਸ਼ਨ ਕੀਤੇ ਨਾ? ਤੂੰ ਨਹੀਂ ਗਿਆ? ਤੂੰ ਗਿਆ ਸਮਰ, ਛੋਟਾ ਸੀ ਉਦੋਂ ਤੂੰ।
ਛੋਟਾ ਸੀ ਉਹ।
ਹਾਂ, ਹੁਣ ਫਿਰ ਚੱਲਾਂਗੇ ਆਪਾਂ, ਹੁਣ ਫਿਰ ਚੱਲਾਂਗੇ ਆਪਾਂ, ਠੀਕ ਹੈ, ਠੀਕ ਹੈ,
ਮੈਂ ਵੀ ਗਈ।
ਠੀਕ।
ਓਕੇ।
ਉੱਤੇ ਤਾਂ ਮੂਰਤੀਆਂ ਵੀ ਬਣੀਆਂ ਹੋਣਗੀਆਂ
ਹਾਂ, ਮੂਰਤੀਆਂ ਸਭ ਕੁਛ ਹੈਗਾ ਉੱਥੇ, ਕੰਧ ਵੀ ਹੈਗੀ ਆ ਉਹ।
ਫਤਿਹ ਸਿੰਘ ਤੇ ਚਾਰ
ਕਿਹੜੀ ਉਹ ਅਸਲੀ ਇੱਟਾਂ?
ਹਾਂ, ਅਸਲੀ ਇੱਟਾਂ ਉਹੀ, ਉਹੀ ਅਸਲੀ ਇੱਟਾਂ।
ਸਾਹਿਬਜ਼ਾਦੇ, ਚਾਰ ਸਾਹਿਬਜ਼ਾਦੇ।
ਉਹ ਜਿਹੜਾ ਠੰਡਾ ਬੁਰਜ ਹੈ ਨਾ, ਉਹ ਵੀ ਉਹੀ ਹੈ।
ਚਾਰ ਸਾਹਿਬਜ਼ਾਦੇ
ਹੂੰ
ਇੱਕ ਹੀ ਝੰਡਾ ਬੁਰਜ ਸੀਗਾ ਉੱਥੇ।
ਪਾਪਾ ਜੀ, ਚਾਰ ਸਾਹਿਬਜ਼ਾਦੇ ਵੀ ਹੋਣਗੇ ਉਹਨਾਂ ਦੀ ਮੂਰਤੀਆਂ।
ਹੂੰ ਉੱਚਾ ਬਣਾਇਆ ਸੀ ਉਹ। ਹਾਂ, ਚਾਰ ਸਾਹਿਬਜ਼ਾਦੇ ਉੱਥੇ ਹੀ ਆ ਪੁੱਤ, ਮੂਰਤੀਆਂ ਨਹੀਂ, ਉਹ ਉਵੇਂ ਹੀ ਰਹਿੰਦੇ ਆ ਉੱਥੇ, ਸ਼ਕਤੀ ਸ਼ਕਤੀ ਰੂਪ 'ਚ ਰਹਿੰਦੇ ਉੱਥੇ, ਦਿਸਦੇ ਨਹੀਂ
ਨੇ।
ਅਨੰਦਪੁਰ ਸਾਹਿਬ ਜੀ,
ਦਿਸਦੇ ਨਹੀਂ ਕਿਸੇ ਨੂੰ।
ਅਨੰਦਪੁਰ ਸਾਹਿਬ।
ਸਾਹਿਬਜ਼ਾਦੇ ਉੱਥੇ ਆ ਫਤਿਹਗੜ੍ਹ ਸਾਹਿਬ, ਗੁਰੂ ਗੋਬਿੰਦ ਸਿੰਘ ਮਹਾਰਾਜ ਅਨੰਦਪੁਰ ਸਾਹਿਬ ਆ। ਠੀਕ ਹੈ, ਜਦੋਂ ਗਏ ਆਪਾਂ ਮਿਲ ਕੇ ਆਵਾਂਗੇ। ਓਕੇ,
ਠੀਕ।
ਗਿਆਨ ਦੀਆਂ ਗੱਲਾਂ ਹੋ ਗਈਆਂ, ਬੱਚਿਆਂ ਨੂੰ ਸਿਖਾਤਾ ਸਾਰਾ ਕੁਝ। ਸੋ ਅੱਜ ਦਾ ਵਲੋਗ ਇੱਥੇ ਸਮਾਪਤ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਅੱਜ ਦਾ ਵਲੋਗ ਤੁਹਾਨੂੰ ਪਸੰਦ ਆਇਆ ਹੋਊਗਾ। ਪਸੰਦ ਆਇਆ ਤੇ ਲਾਈਕ ਜ਼ਰੂਰ ਕਰ ਦਿਓ, ਚੈਨਲ ਤੇ ਨਵੇਂ ਤੋਂ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਫਿਰ ਨੈਕਸਟ ਵਲੋਗ ਵਿੱਚ, ਕੱਲ ਨੂੰ ਫਿਰ ਮਿਲਦੇ ਹਾਂ। ਤਦ ਤੱਕ ਲਈ ਰੱਬ ਰਾਖਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।